ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਕਮੀਜ਼ ਦੀ ਕਟਿੰਗ ਕਰਨ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ।
इस तरह ਆਪਾਂ
ਚਲੋ ਆਪਾਂ ਕਰਦੇ ਹਾਂ ਹੁਣ ਸੂਟ ਦੀ ਕਟਿੰਗ।
ਇਹਨਾਂ ਦੀ ਲੈਂਥ ਚੈੱਕ ਕਰਦੇ ਹਾਂ।
ਇਸ ਸੂਟ 19 ਬ੍ਰੈਸਟ ਵਾਲੇ ਕਮੀਜ਼ ਦੀ ਕਟਿੰਗ ਕਰ ਰਹੇ ਹਾਂ। ਆਪਾਂ ਇਹਨਾਂ ਦੀ ਪਹਿਲਾਂ ਲੈਂਥ ਚੈੱਕ ਕਰਾਂਗੇ।
ਮੇਰੇ ਕੋਲ ਲੈਂਥ ਆ ਰਹੀ ਹੈ 46। ਕਸਟਮਰ ਦਾ ਘੇਰਾ ਹੈਗਾ 20 ਇੰਚ, 10 ਇੰਚ ਪੂਰਾ ਤਿਆਰ। ਉਸ ਵਿੱਚ ਆਪਾਂ 2.5 ਇੰਚ ਐਕਸਟਰਾ ਲਵਾਂਗੇ ਤਾਂ ਜੋ ਆਪਾਂ ਪਾਈਪਿੰਗ ਲਗਾਉਣੀ ਹੋਵੇ ਤਾਂ ਲਗਾ ਸਕਦੇ ਹਾਂ। ਅੱਗੇ ਵੀ ਆਪਾਂ 12.5 ਤੇ ਨਿਸ਼ਾਨ ਲਗਾ ਦੇਣੇ ਨੇ। ਇਹ ਵਾਲੇ ਨਿਸ਼ਾਨ ਤੋਂ ਸਟ੍ਰੇਟ ਲਾਈਨ। ਪਹਿਲਾਂ ਆਪਾਂ ਇੱਥੋਂ ਲਵਾਂਗੇ 6.5, ਮੋਢਾ ਤੀਰਾ 6.5 ਤੇ ਮਾਰਕ ਕਰਾਂਗੇ। ਫਿਰ ਅੱਗੇ ਨੀਚੇ ਤੋਂ ਲਵਾਂਗੇ 7 ਇੰਚ ਲੈਂਥ ਮੋਢੇ ਦੀ। ਮੋਢਾ ਆਪਾਂ ਇੱਧਰ ਨੂੰ ਨੀਚੇ ਨੂੰ ਨਹੀਂ ਵਧਾਉਣਾ, ਆਪਣਾ ਮੋਢਾ ਬ੍ਰੈਸਟ ਜਿੰਨੀ ਆਪਣੀ ਹੋਏਗਾ ਉਨਾ ਆਪਣਾ ਮੋਢਾ ਅੱਗੇ ਨੂੰ ਵਧੇਗਾ, ਇੱਧਰ ਨੀਚੇ ਨੂੰ ਨਹੀਂ ਵਧੇਗਾ। ਲੈਂਥ ਵਾਲੀ ਸਾਈਡ ਤੇ ਆਪਣਾ ਮੋਢਾ ਕਦੇ ਨਹੀਂ ਵਧੇਗਾ, ਇਹ ਆਪਣਾ ਮੋਢਾ ਵਧੇਗਾ ਇਸ ਸਾਈਡ ਤੇ, ਜਿਸ ਸਾਈਡ ਤੇ ਆਪਣੀ ਬਾਜੂ ਲੱਗਦੀ ਹੈ। ਸਾਈਡ ਸਾਈਡ ਜਿੱਧਰ ਨੂੰ ਆ ਰਹੀ ਉੱਧਰ ਨੂੰ ਆਪਣਾ ਮੋਢਾ ਵਧੇਗਾ। ਉਸ ਤੋਂ ਬਾਅਦ ਅੱਗੇ ਬਾਕਸ ਬਣਾ ਲੈਣਾ। ਇੱਥੇ ਆਪਾਂ ਫਰੰਟ ਬੈਕ ਵਾਲੀ ਕਾਟ ਪਾਵਾਂਗੇ 2 ਇੰਚ ਤੇ, ਫਰੰਟ ਵਾਲੀ 1 ਇੰਚ ਤੇ। ਦਿੱਕਤ ਆਉਂਦੀ ਉਹ ਇਸ ਤਰ੍ਹਾਂ ਦਾ 6 ਸ਼ੇਪ ਵਾਲਾ ਸਕੇਲ ਲੈ ਸਕਦੇ ਨੇ। ਇਹ ਜਿੱਥੋਂ ਫਲੈਸ਼ ਵਗੈਰਾ ਲਈਦਾ ਉੱਥੋਂ ਮਿਲ ਜਾਂਦਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਰੱਖਦੇ ਹੋਏ ਗੁਲਾਈ ਪਾਉਣੀ ਹੈ। ਪਰ ਆਪਾਂ ਬੈਕ ਵਾਲੀ ਪਾਵਾਂ ਇੰਚ ਤੇ ਮਾਰਕ ਕਰ ਲਿਆ ਆਪਾਂ। ਹੁਣ ਆਪਾਂ ਇਹਨਾਂ ਦੀ ਪਾਉਂਦੇ ਹਾਂ ਜਿਹੜੀ ਫਰੰਟ ਵਾਲੀ ਕਾਟ ਹੈ ਉਹਦਾ ਮਾਰਕ ਕਰਦੇ ਹਾਂ। ਇਹ ਵੀ ਆਪਣੀ ਕਾਟ ਪੈ ਗਈ। ਹੁਣ ਇਸ ਤਰ੍ਹਾਂ ਆਪਣੀਆਂ ਫਰੰਟ ਤੇ ਬੈਕ ਕਾਟ ਪੈ ਗਈਆਂ ਦੋਨੋਂ। ਸਿਲਾਈ ਲਵਾਂਗੇ 16।
18 ਬ੍ਰੈਸਟ ਰੱਖਾਂਗੇ, 9 ਇੰਚ ਤੇ ਮਾਰਕ ਕਰਾਂਗੇ। ਅੱਗੇ ਆਪਾਂ ਇਹਨਾਂ ਦੀ ਲਵਾਂਗੇ ਕਮਰ। ਕਮਰ ਹੈਗੀ 15.5, 7.5। ਉਸ ਵਿੱਚ ਆਪਾਂ ਅੱਧਾ ਇੰਚ ਐਕਸਟਰਾ ਲਵਾਂਗੇ ਤਾਂ ਜੋ ਫਿਰ ਆਪਣੇ ਪਲੇਟਸ ਪੈਣੀਆਂ ਨੇ। ਅੱਗੇ ਆਪਾਂ ਲਵਾਂਗੇ ਹਿੱਪ। ਹਿੱਪ ਹੈਗੀ ਆ ਉਹਨਾਂ ਦੀ 20 ਇੰਚ। ਉਸ ਤੋਂ ਬਾਅਦ ਅੱਗੇ ਆਪਾਂ ਇਹਨਾਂ ਦੀ ਸ਼ੇਪ ਬਣਾ ਦੇਵਾਂਗੇ, ਗੋਲਾਈ। ਇਸ ਤਰ੍ਹਾਂ ਗੋਲਾਈ ਪਾ ਦੇਣੀ ਹੈ। ਗੋਲਾਈ ਪਾ ਦਿੱਤੀ। ਉਸ ਤੋਂ ਬਾਅਦ ਅੱਗੇ ਪਲੇਟਸ। ਪਹਿਲਾਂ ਆਪਾਂ ਇੱਥੇ ਪਾਵਾਂਗੇ ਅੱਧੇ ਇੰਚ ਦੀ ਕਾਟ, ਅੱਧਾ ਇੰਚ ਦਾ ਨਿਸ਼ਾਨ ਲਗਾ ਲਿਆ। ਹੁਣ ਅੱਗੇ ਆਪਾਂ ਇੱਥੋਂ ਡਾਊਨ ਕਾਟ ਕਰ ਦੇਣੀ। ਉਸ ਤੋਂ ਬਾਅਦ ਅੱਗੇ ਪਲੇਟਸ ਲਵਾਂਗੇ 11.5 ਤੇ ਸੈਂਟਰ ਆਪਾਂ ਲਵਾਂਗੇ 3.5 ਸੈਂਟਰ। ਅੱਗੇ ਆਪਾਂ ਥੋੜ੍ਹਾ ਲੈਂਥ, ਚਾਹੇ ਤੁਸੀਂ ਪਤਲੇ ਦੀਆਂ ਪਲੇਟਸ ਪਾ ਰਹੇ ਹੋ ਤਾਂ 6 ਤੇ ਵੀ ਪਾ ਸਕਦੇ ਹੋ, 7 ਤੇ ਵੀ। ਇਸ ਤਰ੍ਹਾਂ ਆਪਾਂ ਪਲੇਟਸ ਦੇ ਨਿਸ਼ਾਨ ਲਗਾ ਲਏ। ਹੁਣ ਆਪਣੇ ਇਸ ਤਰ੍ਹਾਂ ਸੂਟ ਦੇ ਨਿਸ਼ਾਨ ਲੱਗ ਗਏ ਨੇ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇੱਥੋਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕੱਪੜੇ ਨੂੰ ਉਤਾਰ ਦੇਵਾਂਗੇ। ਜੇ।
ਹੁਣ ਆਪਣੀ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਇਹਦਾ ਫਰੰਟ ਪੱਲੇ ਦੀ ਜਿਹੜੀ ਮੋਢੇ ਦੀ ਕਾਟ ਹੈ ਉਹ ਪਾਉਂਦੇ ਹਾਂ। ਖੜਕਣ ਕਰ ਇੱਥੋਂ ਜਿਹੜੇ ਆਪਾਂ ਨਿਸ਼ਾਨ ਲਗਾਇਆ ਸੀ ਪਹਿਲਾਂ, ਉੱਥੋਂ ਪੱਲੇ ਨੂੰ ਚੱਕਾਂਗੇ। ਅੱਗੇ ਆਪਾਂ ਇੱਥੇ ਟੱਕ ਲਾ ਲਵਾਂਗੇ। ਹੁਣ ਆਪਾਂ ਲੱਗੇ ਹਾਂ ਬਾਜੂ ਦੀ ਕਟਿੰਗ ਕਰਨ। ਬਾਜੂ ਆਪਾਂ ਜਿਹੜੀ ਬਾਜੂ ਦੀ ਕਟਿੰਗ ਕਰਨਗੇ, ਇਹਦਾ ਆਪਾਂ ਇੱਕ ਸਾਈਡ ਤੇ ਜੋੜ ਪਾਇਆ ਹੈ, ਬਹੁਤ ਮੁਸ਼ਕਿਲ ਨਾਲ ਇੱਕ ਸਾਈਡ ਤੇ ਜੋੜ ਪਿਆ ਹੈ। ਇਹਦਾ ਆਪਾਂ ਇੱਕ ਸਾਈਡ ਤੇ ਜੋੜ ਪਾਇਆ। ਹੁਣ ਆਪਾਂ ਇਹਨਾਂ ਦੀ ਲੈਂਥ ਲਵਾਂਗੇ 18 ਹੈ। ਆਪਾਂ ਫੁੱਲ ਜਿੰਨੀ ਲੈਂਥ, ਇੱਕ ਕਾਟਨ, ਇਹ ਕਾਟਨ ਸੁੰਗੜ ਜਾਂਦੀ, ਇਸ ਲਈ ਆਪਾਂ ਜਿੰਨੀ ਲੈਂਥ ਆ ਰਹੀ ਉਨੀ ਲੈ ਲੈਣੀ। ਇੱਥੇ ਆਪਾਂ 3 ਇੰਚ ਦਾ ਮਾਰਕ ਕਰ ਦੇਣਾ। ਇਸ ਤੋਂ ਬਾਅਦ ਅੱਗੇ ਆਪਣੀ ਲੈਂਥ ਆ ਰਹੀ 19, ਆਪਾਂ 19 ਪੂਰੀ ਲੈਂਥ ਲੈ ਲੈਣੀ। ਉਸ ਤੋਂ ਬਾਅਦ ਅੱਗੇ ਆਪਾਂ ਇਹਨਾਂ ਦੀ ਮੋਰੀ ਲਵਾਂਗੇ। ਮੋਰੀ ਆਪਾਂ ਲਵਾਂਗੇ 5, 5 ਦੇ ਵਿੱਚ ਆਪਾਂ 1.5 ਇੰਚ ਐਕਸਟਰਾ ਰੱਖਾਂਗੇ ਮਾਰਜਨ ਦੇ ਲਈ। ਸ਼ੇਪ ਬਣਾ ਦਿੱਤੀ। ਹੁਣ ਅੱਗੇ ਆਪਾਂ ਗੋਲਾਈ ਪਾਵਾਂਗੇ। ਬਾਜੂ ਦੀ। ਹੁਣ ਅੱਗੇ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਜਿਹੜੀ ਇਹਦੀ ਕਾਟ ਪਾਉਣੀ ਹੁੰਦੀ ਆਪਾਂ ਇਹਦੀ ਸਟਿਚਿੰਗ ਤੋਂ ਬਾਅਦ ਕਾਟ ਪਾਵਾਂਗੇ। ਅੱਧੇ ਇੰਚ ਦੀ ਕਾਟ ਪਾਉਣੀ ਹੁੰਦੀ ਹੈ, ਜਿਹੜੀ ਆਪਾਂ ਇੱਥੋਂ 10 ਇੰਚ ਆ ਰਿਹਾ, 10 ਇੰਚ ਦਾ 5 ਇੰਚ ਹਾਫ ਕਰਕੇ ਇੱਥੇ ਆਪਾਂ ਇਸ ਤਰ੍ਹਾਂ ਆਪਾਂ ਇਹ ਵਾਲੀ ਕਾਟ ਬਾਅਦ ਚ ਪਾਵਾਂਗੇ, ਜਦੋਂ ਆਪਾਂ ਬਾਜੂ ਦੀ ਸਟਿਚਿੰਗ ਕਰ ਲਵਾਂਗੇ। ਇੱਥੇ ਆਪਾਂ ਆਹ ਸ਼ੇਪ ਕਟਿੰਗ ਕਰ ਦੇਣੀ ਹੈ। ਇਸ ਤਰ੍ਹਾਂ ਆਪਣੀ ਬਾਜੂ ਦੀ ਕਟਿੰਗ ਹੋ ਗਈ ਹੈ। ਜੇ ਵੀਡੀਓ suit cutting ਦੀ ਤੇ ਬਾਜੂ ਕਟਿੰਗ ਦੀ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ ਦੇ ਨਾਲ। Thanks for watching, bye bye.